ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਰਮਨ ਤੇ ਕਮਲ ਦੋਨੋਂ ਭੈਣ ਭਰਾ ਨੇ। ਉਹਨਾਂ ਦੇ ਮਾਤਾ-ਪਿਤਾ ਦੀ ਬਚਪਨ ਦੇ ਵਿੱਚ ਹੀ ਮੌਤ ਹੋ ਗਈ ਸੀ। ਦੋਨੋਂ ਭੈਣ ਭਰਾਵਾਂ ਦਾ ਆਪਸ ਵਿੱਚ ਵਧੀਆ ਪਿਆਰ ਸੀ। ਇਸੇ ਤਰ੍ਹਾਂ ਉਹ ਵਿਚਾਰੇ ਰੁਲ ਖੁਲ ਕੇ ਪਲ ਜਾਂਦੇ ਆ। ਉਹਨਾਂ ਦੀ ਨਾਨੀ ਉਹਨਾਂ ਦਾ ਪਾਲਣ ਪੋਸ਼ਣ ਕਰਦੀ ਆ। ਕਮਲ ਆ ਜਿਹੜਾ, ਉਹ ਪੜ੍ਹਨੋਂ ਹਟ ਜਾਂਦਾ ਪੰਜਵੀਂ ਜਮਾਤ ਤੋਂ ਬਾਅਦ ਤੇ ਉਹ ਆਪਣੀ ਨਾਨੀ ਨਾਲ ਖੇਤਾਂ ਦੇ ਵਿੱਚ ਕੰਮ ਕਰਨ ਜਾਂਦਾ। ਦਿਹਾੜੀ ਮਜ਼ਦੂਰੀ ਕਰਦੇ ਆ ਉਹ। ਚਲੋ ਉਹਨੇ ਨਾਲ ਉਹਨੂੰ ਕੰਮ ਕਰਨ ਦੀ ਜਾਂਚ ਆ ਜਾਂਦੀ ਆ। ਪਰ ਰਮਨ ਪੜ੍ਹ ਲਿਖ ਲੈਂਦੀ ਹੈਗੀ, 10ਵੀਂ ਕਰ ਲੈਂਦੀ ਆ। 10ਵੀਂ ਤੱਕ ਪੜ੍ਹਾਈ ਫ੍ਰੀ ਹੁੰਦੀ ਆ, ਉਹ 10 ਪੜ੍ਹ ਲੈਂਦੀ ਆ। ਜਦੋਂ ਉਹ 10ਵੀਂ ਪੜ੍ਹ ਕੇ ਹਟ ਜਾਂਦੀ ਆ ਤਾਂ ਉਹਦੀ ਨਾਨੀ ਕਹਿੰਦੀ, ਪੁੱਤ ਹੁਣ ਐਂ ਕਰ, ਤੂੰ ਘਰ ਦੇ ਕੰਮਾਂ ਦੇ ਵਿੱਚ ਧਿਆਨ ਦੇ, ਆਪਣਾ ਦਾਜ ਵਗੈਰਾ ਬਣਾ, ਵੀ ਮੈਂ ਹੈ ਨਾ ਬਜ਼ੁਰਗ ਹਾਂ, ਮੇਰਾ ਇਹ ਨਹੀਂ ਪਤਾ ਮੈਂ ਕਿੰਨਾ ਕੁ ਟਾਈਮ ਹੈਗੀ ਆ, ਤੇ ਮੈਂ ਚਾਹੁੰਦੀ ਆ ਵੀ ਮੈਂ ਆਪਣੇ ਜਿਉਂਦੇ ਜੀ ਤੁਹਾਡਾ ਦੋਨਾਂ ਦਾ ਵਿਆਹ ਕਰ ਦਾਂ। ਰਮਨ ਛੋਟੀ ਸੀ ਤੇ ਕਮਲ ਵੱਡਾ ਸੀ। ਚਲੋ ਰਮਨ 10 ਪੜ੍ਹਨ ਤੋਂ ਬਾਅਦ ਘਰ ਦੇ ਕੰਮਾਂ ਦੇ ਵਿੱਚ ਸਿਲਾਈ ਕਢਾਈ ਦਾ ਜੋ ਵੀ ਕੰਮ ਕੁੜੀਆਂ ਦੇ ਹੁੰਦੇ ਆ ਉਹ ਕਰਨ ਲੱਗ ਜਾਂਦੀ ਆ। ਤੇ ਇੰਨੇ ਨੂੰ ਕਮਲ ਵਾਸਤੇ ਇੱਕ ਰਿਸ਼ਤਾ ਆਉਂਦਾ। ਰਮਨ ਆਪਣੀ ਨਾਨੀ ਨੂੰ ਕਹਿੰਦੀ ਵੀ ਨਾਨੀ, ਆਪਾਂ ਵੀਰੇ ਨੂੰ ਵਿਆਹ ਲੈਂਦੇ ਆ, ਘਰੇ ਭਾਬੀ ਆ ਜੂਗੀ, ਵੀ ਨਾਲੇ ਤਾਂ ਚਲੋ ਆਪਣੀ ਹੈਲਪ ਹੋ ਜੂ, ਵੀ ਨਾਲੇ ਉਹਨੂੰ ਭੇਤ ਆ ਜੂ ਆਪਣੇ ਘਰ ਦਾ। ਉਹ ਕਹਿੰਦੀ ਵੀ ਮੈਂ ਤੁਹਾਨੂੰ ਦੋਨਾਂ ਨੂੰ ਇਕੱਠਿਆਂ ਨੂੰ ਵਿਆਹਣਾ ਚਾਹੁੰਦੀ ਆ। ਉਹ ਕਹਿੰਦੀ ਵੀ ਨਹੀਂ ਨਾਨੀ, ਮੈਂ ਹਜੇ ਵਿਆਹ ਨਹੀਂ ਕਰਾਉਣਾ, ਮੈਂ ਆਪਣੀ ਭਾਬੀ ਨਾਲ ਰਹਿਣਾ ਚਾਹੁੰਦੀ ਆ ਕੁਝ ਸਮਾਂ, ਵੀ ਆਪਾਂ ਵੀਰੇ ਦਾ ਵਿਆਹ ਕਰ ਲੈਂਦੇ ਆ। ਚਲੋ ਵਿਚਾਰੀ ਕਿਵੇਂ ਨਾ ਕਿਵੇਂ ਕਰਕੇ ਆਪਣੇ ਦੋਹਤੇ ਦਾ ਵਿਆਹ ਕਰ ਲੈਂਦੀ ਆ। ਕਮਲ ਦਾ ਵਿਆਹ ਹੋ ਜਾਂਦਾ। ਕਮਲ ਦੇ ਘਰ ਵਾਲੀ ਵਿਆਹ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ। ਉਹਦੇ ਘਰ ਵਾਲੀ ਦਾ ਨਾਮ ਪ੍ਰੀਤ ਹੁੰਦਾ। ਰਮਨ ਨੂੰ ਆਪਣੀ ਨਵੀਂ ਭਾਬੀ ਦਾ ਬਹੁਤ ਚਾਅ ਹੁੰਦਾ। ਨਨਾਣ ਭਾਬੀ ਆਪਸ ਵਿੱਚ ਬਹਿੰਦੀਆਂ, ਗੱਲਾਂ ਬਾਤਾਂ ਕਰਦੀਆਂ। ਰਮਨ ਆਪਣੀ ਭਾਬੀ ਦੀ ਕੰਮ ਦੇ ਵਿੱਚ ਬਹੁਤ ਹੈਲਪ ਕਰਦੀ ਆ। ਇਸੇ ਦੌਰਾਨ ਰਮਨ ਦੀ ਨਾਨੀ ਦੀ ਮੌਤ ਹੋ ਜਾਂਦੀ ਆ। ਬਜ਼ੁਰਗ ਸੀ ਹੁਣ, ਉਮਰ ਦੇ ਹਿਸਾਬ ਨਾਲ ਸਭ ਨੇ ਜਾਣਾ। ਚਲੋ ਉਹਦੀ ਮੌਤ ਹੋ ਗਈ ਤੇ ਰਮਨ ਆ ਜਿਹੜੀ, ਉਹਨੇ ਬੜਾ ਇਕੱਲਾਪਣ ਮਹਿਸੂਸ ਕੀਤਾ, ਕਿਉਂਕਿ ਉਹਦੀ ਨਾਨੀ ਨਾਲ ਹੀ ਉਹਦਾ ਬਚਪਨ ਬੀਤਿਆ ਸੀ। ਮਾਂ ਪਿਓ ਤਾਂ ਉਹਨੇ ਵਿਚਾਰੀ ਨੇ ਵੇਖੇ ਨਹੀਂ ਸੀ। ਕਾਫੀ ਟਾਈਮ ਉਹ ਉਦਾਸੀ ਚੋਂ ਨਹੀਂ ਨਿਕਲਦੀ। ਤਾਂ ਰਮਨ ਦੀ ਭਾਬੀ ਹੈ ਜਿਹੜੀ ਪ੍ਰੀਤ, ਉਹ ਰਮਨ ਨੂੰ ਕਹਿੰਦੀ ਆ ਵੀ ਤੂੰ ਕੰਮ ਕਰ ਘਰ ਦੇ। ਉਹ ਤੋਂ ਜਿੰਨਾ ਕੁ ਹੁੰਦਾ ਉਹ ਕਰ ਲੈਂਦੀ ਆ।
ਰਮਨ ਦੀ ਭਾਬੀ ਉਹਦੇ ਨਾਲ ਖਾਰ ਜਿਹੀ ਰੱਖਣ ਲੱਗ ਜਾਂਦੀ ਆ। ਉਹ ਦਿਲ ਦੇ ਵਿੱਚ ਇਹ ਸੋਚਦੀ ਹੁੰਦੀ ਆ ਵੀ ਹੁਣ ਇਹਦਾ ਵਿਆਹ ਕਰਨਾ ਪਊ, ਖਰਚਾ ਆਊਗਾ, ਪੈਸੇ ਲੱਗਣਗੇ ਇਹਦੇ ਵਿਆਹ ਤੇ। ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਦੇਖੋ, ਆਪਣਾ ਵਿਆਹ ਹੋਇਆ, ਆਪਣਾ ਵਿਆਹ ਤਾਂ ਐਵੇਂ 'ਚ ਹੀ ਹੋ ਗਿਆ, ਵੀ ਨਾਨੀ ਨੇ ਆਪਣਾ ਵਿਆਹ ਤਾਂ ਕੋਈ ਵਿਆਹ ਨਹੀਂ ਕੀਤਾ, ਚੁੰਨੀ ਚੜਾਵਾ ਕੀਤਾ, ਵੀ ਹੁਣ ਆਪਾਂ ਕੁੜੀ ਦਾ ਵਿਆਹ ਕਰਨਾ, ਵੀ ਆਪਣੇ ਕੋਲੇ ਤਾਂ ਕੋਈ ਪੈਸਾ ਹੀ ਨਹੀਂ, ਵੀ ਜਿੰਨਾ ਕੁ ਤੁਸੀਂ ਕਮਾਉਣੇ ਹੋ ਉਹੀ ਖਰਚਾ ਹੋ ਜਾਂਦਾ, ਵੀ ਆਪਾਂ ਇਹਦਾ ਵਿਆਹ ਕਿਵੇਂ ਕਰਾਂਗੇ। ਉਹ ਕਹਿੰਦਾ ਵੀ ਹੁਣ ਮੇਰਾ ਵਿਆਹ ਹੋਇਆ, ਆਪਣਾ ਵਿਆਹ ਹੋਇਆ, ਇਹਦਾ ਵਿਆਹ ਤਾਂ ਕਰਨਾ ਹੀ ਪਊ। ਤੇ ਉਹ ਕਹਿੰਦੀ ਵੀ ਚੱਲ ਹੁਣ ਆਪਾਂ ਇਹਦੇ ਵਾਸਤੇ ਰਿਸ਼ਤਾ ਲੱਭਣਾ ਸ਼ੁਰੂ ਕਰੀਏ। ਤੇ ਕਮਲ ਕਹਿੰਦਾ ਵੀ ਹਾਂ, ਇਹ ਤੇਰੀ ਗੱਲ ਠੀਕ ਹੈ। ਉਹ ਕਹਿੰਦੀ ਮੇਰੀਆਂ ਨਾ ਕਈ ਸਹੇਲੀਆਂ, ਮੈਂ ਉਹਨਾਂ ਨਾਲ ਕਰੂੰਗੀ ਗੱਲ, ਤੇ ਹੁਣ ਆਪਾਂ ਰਮਨ ਦੇ ਵਿਆਹ ਬਾਰੇ ਸੋਚੀਏ। ਚਲੋ ਪ੍ਰੀਤ ਆ ਜਿਹੜੀ, ਉਹ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਕਈ ਜਣਿਆਂ ਨੂੰ ਕਹਿ ਦਿੰਦੀ ਆ ਵੀ ਮੇਰੀ ਨਣਦ ਵਾਸਤੇ ਮੁੰਡਾ ਚਾਹੀਦਾ ਸਾਨੂੰ। ਕਈ ਥਾਈਂ ਗੱਲ ਚਲਾਈ। ਹੁਣ ਮੁੰਡੇ ਵਾਲੇ ਜਿੱਥੇ ਜ਼ਮੀਨ ਆਉਂਦੀ ਸੀ ਮਾੜੀ ਮੋਟੀ, ਅਗਲਾ ਦਾਜ ਦੀ ਮੰਗ ਕਰਦਾ ਸੀ। ਤੇ ਪ੍ਰੀਤ ਨੂੰ ਇਹ ਸੀ ਵੀ ਮੇਰੀ ਨਣਦ ਦਾ ਵਿਆਹ ਵੀ ਹੋ ਜੇ ਤੇ ਪੈਸਾ ਵੀ ਨਾ ਲੱਗੇ। ਚਲੋ ਉਹ ਵੇਖਦੀ ਆ ਕਿ ਇੱਕ ਪੜ੍ਹਿਆ ਲਿਖਿਆ ਮੁੰਡਾ ਹੁੰਦਾ। ਉਹ ਕਹਿ ਦਿੰਦੇ ਆ ਵੀ ਸਾਨੂੰ ਦਾਜ ਨਹੀਂ ਚਾਹੀਦਾ, ਵੀ ਸਾਨੂੰ ਕੁੜੀ ਸੋਹਣੀ ਸੁਨੱਖੀ ਤੇ ਸਿਆਣੀ ਚਾਹੀਦੀ ਆ। ਬਿਨਾਂ ਦਾਜ ਤੋਂ ਚਲੋ ਵਿਆਹ ਹੋ ਜਾਂਦਾ। ਪ੍ਰੀਤ ਨੂੰ ਵੀ ਖੁਸ਼ੀ ਹੁੰਦੀ ਆ, ਜਿੰਨਾ ਕੁ ਬਰਾਤ 5-10 ਜਾਣੇ ਆਉਂਦੇ ਆ, ਵਿਆਹ ਕੇ ਤੋਰ ਦਿੰਦੇ ਆ। ਹੁਣ ਪ੍ਰੀਤ ਨੂੰ ਇਸ ਗੱਲ ਦਾ ਸਕੂਨ ਹੁੰਦਾ ਵੀ ਚੱਲ ਮੇਰੀ ਨਣਦ ਦੇ ਵਿਆਹ ਤੇ ਬਹੁਤਾ ਖਰਚ ਨਹੀਂ ਹੋਇਆ। ਰਮਨ ਆ ਜਿਹੜੀ ਵਿਆਹ ਕੇ ਸਹੁਰੇ ਘਰ ਚਲੀ ਜਾਂਦੀ ਆ। ਜਦੋਂ ਉਹ ਜਾਂਦੀ ਆ ਸਹੁਰੇ ਘਰ ਤਾਂ ਉਹਦੇ ਸਹੁਰੇ ਘਰ ਉਹਨੂੰ ਸੌਖ ਹੁੰਦੀ ਆ ਪੇਕਿਆਂ ਨਾਲੋਂ। ਉਹਦੀ ਸੱਸ ਉਹਨੂੰ ਬਹੁਤ ਪਿਆਰ ਕਰਦੀ ਹੁੰਦੀ ਆ, ਉਹਦੇ ਘਰ ਵਾਲਾ ਵੀ ਉਹਨੂੰ ਬਹੁਤ ਪਿਆਰ ਕਰਦਾ, ਵਧੀਆ ਪਰਿਵਾਰ ਹੁੰਦਾ। ਭਾਵੇਂ ਕਿ ਉਹਨਾਂ ਦੇ ਜ਼ਮੀਨ ਜਮੂਨ ਨਹੀਂ ਹੁੰਦੀ, ਪਰ ਉਹਦੇ ਘਰ ਵਾਲਾ ਨਾ ਕਮਾਉਂਦਾ ਹੁੰਦਾ, ਉਹ ਇੱਕ ਪ੍ਰਾਈਵੇਟ ਨੌਕਰੀ ਕਰਦਾ ਹੁੰਦਾ, ਬਹੁਤ ਮਿਹਨਤੀ ਹੁੰਦਾ। ਤੇ ਜਿਹੜੀ ਰਮਨ ਦੀ ਸੱਸ ਹੁੰਦੀ ਆ, ਉਹ ਸ਼ੁਰੂ ਤੋਂ ਹੀ ਸਿਲਾਈ ਦਾ ਕੰਮ ਕਰਦੀ ਸੀ। ਸਿਲਾਈ ਦੇ ਕੰਮ ਦੇ ਸਿਰ ਤੇ ਉਹਨੇ ਆਪਣੀ ਕੁੜੀ ਵਿਆਹੀ, ਫਿਰ ਉਹਨੇ ਆਪਣਾ ਮੁੰਡਾ ਪੜ੍ਹਾਇਆ ਲਿਖਾਇਆ, ਇੰਨੇ ਯੋਗ ਕੀਤਾ। ਭਾਵੇਂ ਉਹਨੂੰ ਹਜੇ ਸਰਕਾਰੀ ਨੌਕਰੀ ਨਹੀਂ ਮਿਲੀ ਸੀ, ਪਰ ਫਿਰ ਵੀ ਇਹ ਆ ਵੀ ਪ੍ਰਾਈਵੇਟ ਨੌਕਰੀ ਕਰਦਾ ਸੀ। ਜਦੋਂ ਰਮਨ ਆਪਣੇ ਪੇਕੇ ਘਰ ਆਉਂਦੀ ਆ ਤਾਂ ਉਹ ਆਪਣੀ ਭਾਬੀ ਕੋਲ ਗੱਲ ਕਰਦੀ ਆ ਵੀ ਮੇਰੇ ਸਹੁਰੇ ਤਾਂ ਬਹੁਤ ਵਧੀਆ ਨੇ, ਮੇਰੀ ਸੱਸ ਮੈਨੂੰ ਬਹੁਤ ਪਿਆਰ ਕਰਦੀ ਆ, ਮੇਰੇ ਘਰ ਵਾਲਾ ਮੈਨੂੰ ਹਰ ਇੱਕ ਚੀਜ਼ ਲਿਆ ਕੇ ਦਿੰਦੇ ਆ। ਜਦੋਂ ਵੀ ਰਮਨ ਆਉਂਦੀ, ਉਹਦੇ ਨਵਾਂ ਸੂਟ ਪਾਇਆ ਹੁੰਦਾ। ਇਹ ਵੇਖ ਕੇ ਉਹਦੀ ਭਾਬੀ ਉਹਦੇ ਨਾਲ ਜੈਲਸੀ ਕਰਦੀ। ਉਹ ਸੋਚਦੀ ਵੀ ਦੋਨੋਂ ਭੈਣ ਭਰਾ ਹੈ ਤਾਂ ਇੱਕ ਘਰ ਦੀ, ਵੀ ਇਹ ਇੰਨੀ ਸੌਖੀ ਆ। ਤੇ ਉਹ ਆਪਣੇ ਘਰ ਵਾਲੇ ਨੂੰ ਸੁਣਾਉਂਦੀ ਵੀ ਤੁਸੀਂ ਮੈਨੂੰ ਵਿਆਹ ਤਾਂ ਲਿਆਏ ਤੇ ਸ਼ੌਕ ਮੇਰੇ ਪੂਰੇ ਕਰਦੇ ਨਹੀਂ, ਤੁਹਾਡੀ ਭੈਣ ਨੂੰ ਤੁਸੀਂ ਕਿਵੇਂ ਇਹੋ ਜਿਹੇ ਘਰੇ ਵਿਆਹ ਤਾ ਜਿੱਥੇ ਉਹਦੇ ਸਾਰੇ ਸ਼ੌਕ ਪੂਰੇ ਹੁੰਦੇ ਆ। ਤਾਂ ਉਹ ਕਹਿ ਦਿੰਦਾ ਵੀ ਪ੍ਰੀਤ, ਹਰ ਇੱਕ ਦੀ ਅਲੱਗ-ਅਲੱਗ ਕਿਸਮਤ ਹੁੰਦੀ ਆ, ਵੀ ਜਦੋਂ ਆਪਣਾ ਰਿਸ਼ਤਾ ਹੋਇਆ ਆਪਾਂ ਕਿਹੜਾ ਕੁਛ ਲੁਕੋਇਆ ਸੀ, ਸਗੋਂ ਆਪਣੇ ਕੋਲੇ ਤਾਂ 2 ਕਿੱਲੇ ਜ਼ਮੀਨ ਦੇ ਵੀ ਆ, ਵੀ ਜਿਹੜਾ ਆਪਾਂ ਜਵਾਈ ਭਾਲਿਆ ਉਹਦੇ ਕੋਲ ਤਾਂ ਜ਼ਮੀਨ ਵੀ ਨਹੀਂ ਹੈਗੀ।
ਚਲੋ, ਜਦੋਂ ਵੀ ਰਮਨ ਆਉਂਦੀ, ਗੱਲ ਕਰਦੀ ਤੇ ਇਸ ਗੱਲ ਨਾਲ ਪ੍ਰੀਤ ਖਾਰ ਖਾਣ ਲੱਗੀ ਤੇ ਪ੍ਰੀਤ ਨੇ ਆਪਣੀ ਨਣਦ ਨੂੰ ਆਪਣੇ ਉਹਦੇ ਸਹੁਰਿਆਂ ਦੇ ਖਿਲਾਫ ਭਰਨਾ ਸ਼ੁਰੂ ਕਰ ਦਿੱਤਾ। ਉਹਨੂੰ ਐਂ ਲੱਗਿਆ ਵੀ ਮੈਂ ਇਹਦਾ ਇੱਥੋਂ ਤਲਾਕ ਕਰਵਾ ਦਿਆਂ, ਤਲਾਕ ਜਦੋਂ ਹੋਊਗਾ ਤਾਂ ਹਰਜਾਨਾ ਭਰਨਾ ਪਊਗਾ, ਜਿਹੜਾ ਹਰਜਾਨਾ ਭਰਨਗੇ ਉਹ ਪੈਸੇ ਮੈਂ ਰੱਖ ਲੂੰ ਤੇ ਇਹਦਾ ਕਿਤੇ ਹੋਰ ਵਿਆਹ ਕਰ ਦਿਆਂਗੇ। ਐਡੀ ਵੱਡੀ ਉਹਦੇ ਦਿਲ 'ਚ ਬੇਈਮਾਨੀ ਆਈ ਤੇ ਉਹ ਆਪਣੀ ਨਨਾਣ ਨੂੰ ਮਤਲਬ ਫੋਨ ਕਰ ਲਿਆ ਕਰੇ, ਉਹਨੂੰ ਤੀਜੇ ਕੁ ਦਿਨ ਸੱਦ ਲਿਆ ਕਰੇ ਤੇ ਉਹਨੂੰ ਕਿਹਾ ਕਰੇ ਵੀ ਤੂੰ ਸਹੁਰੇ ਘਰ ਬਾਹਲਾ ਕੰਮ ਨਾ ਕਰਿਆ ਕਰ, ਵੀ ਬਾਹਲਾ ਕੰਮ ਨਹੀਂ ਕਰਦੀਆਂ ਹੁੰਦੀਆਂ ਕੁੜੀਆਂ, ਜਦੋਂ ਤੇਰੀ ਸੱਸ ਤਕੜੀ ਆ। ਚੱਲ ਭਈ, ਰਮਨ ਕਿਤੇ ਨਾ ਕਿਤੇ ਆਪਣੀ ਭਰਜਾਈ ਦੀਆਂ ਗੱਲਾਂ ਦੇ ਵਿੱਚ ਆਉਣ ਲੱਗ ਗਈ। ਜਦੋਂ ਉਹ ਆਪਣੇ ਸਹੁਰੇ ਘਰ ਜਾਂਦੀ ਤੇ ਸਹੁਰੇ ਘਰ ਦੇ ਵਿੱਚ ਉਹ ਕੋਈ ਬਹੁਤਾ ਕੰਮ ਨਾ ਕਰਦੀ, ਨਾ ਸਵੇਰੇ ਜਲਦੀ ਉੱਠਦੀ, ਨਾ ਆਪਣੇ ਘਰ ਵਾਲੇ ਦਾ ਕੋਈ ਬਹੁਤਾ ਖਿਆਲ ਰੱਖਦੀ। ਤੇ ਹੁਣ ਜਦੋਂ ਇੱਕ ਕੁੜੀ ਆਪਣੇ ਫਰਜ਼ ਪੂਰੇ ਨਹੀਂ ਕਰੂਗੀ ਤਾਂ ਫਿਰ ਘਰ ਦੇ ਵਿੱਚ ਕਲੇਸ਼ ਹੋਣਾ ਲਾਜ਼ਮੀ ਹੋ ਜਾਂਦਾ। ਹੁਣ ਰਮਨ ਦੀ ਸੱਸ ਬਹੁਤ ਮਿਹਨਤੀ ਔਰਤ ਸੀ, ਸਵੇਰੇ ਸਦਿਆਂ ਉੱਠਣਾ ਉਹਨੇ, ਵਧੀਆ ਕੰਮ ਕਰਨਾ, ਤੇ ਉਹ ਜੇ ਰਮਨ ਨੂੰ ਕਹਿਣ ਲੱਗੀ ਤੇ ਰਮਨ ਗੁੱਸੇ ਹੋ ਜਿਆ ਕਰੇ। ਫਿਰ ਉਹ ਆਪਣੀ ਭਾਬੀ ਨੂੰ ਫੋਨ ਤੇ ਸਾਰੀ ਗੱਲ ਦੱਸਿਆ ਕਰੇ ਤੇ ਉਹਦੀ ਭਾਬੀ ਨੇ ਹੌਲੀ ਹੌਲੀ ਉਹਨਾਂ ਦੇ ਘਰ ਦੇ ਵਿੱਚ ਇੰਟਰਫੇਅਰ ਕਰਕੇ ਉਹਨਾਂ ਦਾ ਕਲੇਸ਼ ਆ ਜਿਹੜਾ ਵਧਾਤਾ। ਤੇ ਇੱਕ ਦਿਨ ਰਮਨ ਦੇ ਘਰ ਵਾਲਾ ਉਹਨੂੰ ਕਹਿੰਦਾ, ਰਮਨ, ਉੱਠ ਕੇ ਮੇਰੇ ਲਈ ਚਾਹ ਬਣਾ ਦੇ, ਮੈਂ ਡਿਊਟੀ ਜਾਣਾਗਾ, ਤੇ ਨਾਲੇ ਮੇਰੇ ਨਾ ਖਾਣਾ ਪੈਕ ਕਰਦੀਂ। ਤੇ ਉਹ ਨਾ ਉੱਠੀ ਨਾ। ਉਹਨੇ ਬੜਾ ਉਹਨੂੰ ਕਿਹਾ ਵੀ ਉੱਠ ਖੜ੍ਹ, ਉੱਠ ਖੜ੍ਹ, ਉੱਠੀ ਨਾ ਤੇ ਉਹਨੂੰ ਗੁੱਸਾ ਆ ਗਿਆ ਤੇ ਉਹਨੇ ਬਾਂਹ ਫੜ ਕੇ ਉਹਨੂੰ ਰਸੋਈ ਦੇ ਵਿੱਚ ਛੱਡ ਆਇਆ। ਕਹਿੰਦਾ, ਮੈਂ ਤੈਨੂੰ ਕਿੰਨੇ ਵਾਰ ਕਹਿ ਤਾ, ਚੀਜ਼ਾਂ ਲਿਆਉਣ ਵੇਲੇ ਤਾਂ ਤੂੰ 100 ਫਰਮਾਇਸ਼ਾਂ ਪਾਉਣੀ ਆ ਤੇ ਕੰਮ ਤੂੰ ਕਰਦੀ ਨਹੀਂ। ਮੰਮੀ ਨੇ ਉੱਠ ਕੇ ਸਾਰਾ ਘਰ ਦਾ ਕੰਮ ਨਿਬੇੜਤਾ, ਪਸ਼ੂਆਂ ਦਾ ਕੰਮ ਨਿਬੇੜਤਾ, ਉਦੋਂ ਬਾਅਦ ਉਹ ਸਿਲਾਈ ਕਰਨ ਬਹਿ ਜਾਂਦੀ ਆ, ਵੀ ਤੈਨੂੰ ਪਤਾ ਨਹੀਂ ਲੱਗਦਾ। ਚਲੋ, ਉਹਨੂੰ ਗੁੱਸਾ ਆਇਆ, ਉਹ ਕਾਫੀ ਕੁਛ ਬੋਲਿਆ ਤੇ ਰਮਨ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ ਤੇ ਆਪਣੀ ਭਾਬੀ ਨੂੰ ਫੋਨ ਕਰ ਲੈਂਦੀ ਆ। ਉਹਦੀ ਭਾਬੀ ਕਹਿੰਦੀ ਵੀ ਐਂ ਨਹੀਂ ਇਹ ਲੋਟ ਆਉਂਦੇ ਰਮਨ, ਤੈਨੂੰ ਇਹ ਠੀਕ ਕਰਨੇ ਪੈਣਗੇ, ਤੂੰ ਬਸ ਚੁੱਪ ਕਰਕੇ ਆ ਜਾ। ਚਲੋ, ਰਮਨ ਆਪਣੀ ਭਾਬੀ ਦੀ ਭਰੀ ਹੋਈ ਆਪਣਾ ਬੈਗ ਭਰਦੀ ਆ ਤੇ ਆਪਣੇ ਪੇਕੇ ਪਹੁੰਚ ਜਾਂਦੀ ਆ। ਪੇਕੇ ਪਹੁੰਚ ਕੇ ਹਜੇ ਉਹਦੇ ਭਰਾ ਨੂੰ ਕਮਲ ਨੂੰ ਤਾਂ ਕੁਛ ਪਤਾ ਹੀ ਨਹੀਂ ਹੁੰਦਾ ਤੇ ਉਹਦੀ ਭਾਬੀ ਕੀ ਕਰਦੀ ਆ, ਉਹਨੂੰ ਥਾਣੇ ਲੈ ਜਾਂਦੀ ਆ। ਥਾਣੇ ਲਿਜਾ ਕੇ ਉਹ ਉਹਦੇ ਸਹੁਰਿਆਂ ਦੇ ਖਿਲਾਫ ਦਾਜ ਦਹੇਜ ਦਾ ਮਾਮਲਾ ਦਰਜ ਕਰਾ ਦਿੰਦੀ ਆ। ਚਲੋ, ਉਧਰੋਂ ਪੁਲਿਸ ਆ ਜਿਹੜੀ ਉਹ ਰਮਨ ਦੇ ਸਹੁਰਿਆਂ ਦੇ ਘਰ ਪਹੁੰਚਦੀ ਆ। ਰਮਨ ਦੀ ਸੱਸ ਘਰੇ ਹੁੰਦੀ, ਉਹ ਸਿਲਾਈ ਕਰ ਰਹੀ ਹੁੰਦੀ ਆ। ਇੱਕ ਮਹਿਲਾ ਪੁਲਿਸ ਅਫਸਰ ਹੁੰਦੀ ਆ ਤੇ ਨਾਲ ਹੋਰ ਪੁਲਿਸ ਵਾਲੇ ਹੁੰਦੇ ਆ। ਕਹਿੰਦੇ ਆ ਵੀ ਹਾਂ ਬਈ, ਮੁੰਡਾ ਕਿੱਥੇ ਤੁਹਾਡਾ? ਉਹ ਕਹਿੰਦੀ ਜੀ ਉਹ ਤਾਂ ਡਿਊਟੀ ਗਿਆ। ਅੱਛਾ, ਨੌਕਰੀ ਕਰਦਾ? ਕਹਿੰਦੀ ਹਾਂਜੀ। ਮਾਤਾ, ਤੂੰ ਵੀ ਸਿਲਾਈ ਕਰੀ ਜਾਂਦੀ ਆ? ਕਹਿੰਦੀ ਹਾਂਜੀ। ਅੱਛਾ, ਇੰਨਾ ਪੈਸਾ ਕਮਾਉਣੇ ਹੋ, ਫਿਰ ਵੀ ਤੁਹਾਡੀ ਤਮਾ ਨਹੀਂ ਭਰੀ। ਉਹ ਕਹਿੰਦੀ ਵੀ ਕੀ ਮਤਲਬ ਜੀ, ਤੁਸੀਂ ਕਿਵੇਂ ਆਏ? ਕਹਿੰਦੇ ਜ਼ਿਆਦੇ ਭੋਲੇ ਨਾ ਬਣੋ, ਆਪਦੀ ਨੂੰਹ ਨੂੰ ਕੱਢ ਕੇ ਘਰੋਂ ਦਾਜ ਲੈਣ ਭੇਜਤਾ ਪੇਕੀ ਤੇ ਹੁਣ ਤੂੰ ਭੋਲੀ ਬਣਦੀ ਆ। ਉਹ ਕਹਿੰਦੀ ਵੀ ਤੁਹਾਨੂੰ ਕੌਣ ਕਹਿੰਦਾ ਏ? ਉਹ ਕਹਿੰਦੀ ਵੀ ਮੈਨੂੰ ਹੁਣ ਪਿੰਡ ਤਾਂ ਨਹੀਂ ਦੱਸ ਕੇ ਗਿਆ, ਮੈਨੂੰ ਤਾਂ ਤੁਹਾਡੀ ਨੂੰਹ ਨੇ ਰਿਪੋਰਟ ਲਿਖਾਈ ਆ, ਗ੍ਰਿਫਤਾਰ ਕਰਨ ਆਈ ਆ। ਕਹਿੰਦੀ ਉਹ ਕਹਿੰਦੀ ਵੀ ਇਹ ਨਹੀਂ ਹੋ ਸਕਦਾ, ਮੇਰੀ ਨੂੰਹ ਨਾਲ ਥੋੜ੍ਹੀ ਬਹੁਤੀ ਚਲੋ ਅਣਬਣ ਰਹਿੰਦੀ ਆ, ਵੀ ਐਡੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਵੀ ਦਾਜ ਤਾਂ ਅਸੀਂ ਕਦੇ ਮੰਗੇ ਨਹੀਂ, ਕੰਮ ਪਿੱਛੇ ਜ਼ਰੂਰ ਕਹਿੰਦਾ ਮੇਰਾ ਮੁੰਡਾ ਵੀ ਕੰਮ ਨਹੀਂ ਕਰਦੀ।
ਤਾਂ ਉਹ ਕਹਿੰਦੀ ਵੀ ਤੁਹਾਡੇ ਵਰਗੀਆਂ ਚਲਾਕਾਂ ਦਾ ਮੈਨੂੰ ਪਤਾ ਹੁੰਦਾ, ਤੇ ਬੁਲਾ ਆਪਦੇ ਮੁੰਡੇ ਨੂੰ ਫੋਨ ਕਰ। ਚਲੋ ਭਈ ਕਮਲ ਦੀ, ਰਮਨ ਦੀ ਜਿਹੜੀ ਸੱਸ ਆ, ਉਹ ਆਪਣੇ ਮੁੰਡੇ ਨੂੰ ਫੋਨ ਕਰਦੀ ਆ। ਉਹਦੇ ਮੁੰਡੇ ਦਾ ਨਾਂ ਵਿਜੇ ਹੁੰਦਾ। ਉਹ ਕਹਿੰਦੀ ਆ, ਵਿਜੇ ਘਰੇ ਆ ਜਾ ਪੁੱਤ, ਪੁਲਿਸ ਆਈ ਆ। ਉਹ ਕਹਿੰਦਾ ਵੀ ਪੁਲਿਸ? ਕਹਿੰਦੀ ਵੀ ਹਾਂ, ਵੀ ਇਹ ਕਹਿੰਦੇ ਆ ਵੀ ਤੁਹਾਡੀ ਨੂੰਹ ਨੇ ਪਰਚਾ ਦਰਜ ਕਰਾਇਆ, ਵੀ ਤੂੰ ਲਾ ਨਾ ਫੋਨ। ਚਲੋ ਉਹ ਉੱਥੋਂ ਹੀ ਆਪਣੇ ਘਰ ਵਾਲੀ ਨੂੰ ਫੋਨ ਲਾਉਂਦਾ ਤੇ ਉਹਨੂੰ ਕਹਿੰਦਾ ਕਿ ਰਮਨ, ਤੂੰ ਪੁਲਿਸ ਥਾਣੇ ਗਈ ਸੀ? ਕਹਿੰਦੀ ਹਾਂ ਗਈ ਸੀ। ਉਹ ਕਹਿੰਦਾ ਵੀ ਪੁਲਿਸ ਥਾਣੇ ਜਾਣ ਵਾਲੀ ਕੀ ਗੱਲ ਸੀ, ਐਡੀ ਕੀ ਗੱਲ ਆ, ਪੁਲਿਸ ਘਰੇ ਆਈ ਖੜੀ ਆ। ਕਹਿੰਦੀ ਫਿਰ ਤੁਸੀਂ ਐਂ ਠੀਕ ਆਉਂਗੇ? ਬਾਂਹ ਫੜ ਕੇ ਕਹਿੰਦੀ ਮੈਨੂੰ ਉਠਾਉਣੇ ਹੋ, ਰਸੋਈ 'ਚ ਭੇਜ ਦਿਓ, ਮੈਂ ਤੁਹਾਡੀ ਨੌਕਰ ਰੱਖੀ ਆ। ਉਹ ਕਹਿੰਦਾ ਚੱਲ ਇਹ ਗੱਲ ਤਾਂ ਮੰਨੀ, ਤੇ ਫਿਰ ਆ ਦਾਜ ਵਾਲੀ ਗੱਲ? ਤਾਂ ਅੱਗੋਂ ਹੱਸ ਪੈਂਦੀ ਹੈ ਤੇ ਕਹਿੰਦੀ ਫਿਰ ਤੁਸੀਂ ਉਵੇਂ ਠੀਕ ਨਹੀਂ ਨਾ ਆਉਂਦੇ, ਤਾਂ ਕਰਕੇ ਕਹਿੰਦੀ ਤੁਹਾਡੇ ਤੇ ਮੈਂ ਮਾਮਲਾ ਦਰਜ ਕਰਵਾਇਆਗਾ, ਦਾਜ ਤੋਂ ਬਿਨਾਂ ਕਹਿੰਦੀ ਕੋਈ ਕੇਸ ਨਹੀਂ ਬਣਦਾਗਾ। ਚਲੋ ਭਾਈ ਉਹਦੇ ਘਰ ਵਾਲੇ ਨੂੰ, ਵਿਜੇ ਨੂੰ ਗੁੱਸਾ ਆਉਂਦਾ ਤੇ ਉਹ ਛੁੱਟੀ ਲੈ ਕੇ ਦਫ਼ਤਰ ਚੋਂ ਘਰ ਜਾਂਦਾ। ਘਰ ਜਾ ਕੇ ਦੇਖਦਾ ਪੁਲਿਸ ਆ ਜਿਹੜੀ ਮੁੜ ਗਈ ਹੁੰਦੀ ਆ ਤੇ ਉਹਦੀ ਮੰਮੀ ਕਹਿੰਦੀ ਆ ਵੀ ਪੁਲਿਸ ਨੇ ਆਪਾਂ ਨੂੰ ਸ਼ਾਮ ਨੂੰ ਬੁਲਾਇਆ। ਉਹ ਦੋਨੋਂ ਜਣੇ ਪਿੰਡ ਦੇ ਜਿਹੜੇ 2-3 ਮੋਹਤਬਾਰ ਬੰਦੇ ਆ, ਸਰਪੰਚ, ਨੰਬਰਦਾਰ, ਇੱਕ ਅੱਧੇ ਪੰਚਾਇਤ ਮੈਂਬਰ ਨੂੰ ਲੈ ਕੇ ਥਾਣੇ ਜਾਂਦੇ ਆ। ਥਾਣੇ ਜਾ ਕੇ ਉਹ ਆਪਣਾ ਪੱਖ ਰੱਖਦੇ ਆ। ਉਹ ਕਹਿੰਦੇ ਵੀ ਦੇਖੋ ਸਾਡੇ ਕੋਲ ਤਾਂ ਮਾਮਲਾ ਆਇਆ, ਵੀ ਇਕੱਲੇ ਤੁਹਾਡੇ ਪੱਖ ਰੱਖਣ ਨਾਲ ਮਸਲਾ ਨਹੀਂ ਸੁਲਝੂਗਾ, ਤੇ ਤੁਸੀਂ ਐਂ ਕਰੋ, ਅਸੀਂ ਉਹਨਾਂ ਨੂੰ ਬੁਲਾਵਾਂਗੇ ਕੁੜੀ ਵਾਲਿਆਂ ਨੂੰ, ਤੁਸੀਂ ਪਰਸੋਂ ਆਇਓ ਪੰਚਾਇਤ ਲੈ ਕੇ। ਚਲੋ ਇਕਰਾਰਨਾਮਾ ਹੋ ਜਾਂਦਾ। ਪਰਸੋਂ ਆ ਜਿਹੜਾ ਉਧਰੋਂ ਕੁੜੀ ਮਤਲਬ ਰਮਨ ਦੇ ਪੇਕਿਆਂ ਤੋਂ ਉਹਦੀ ਭਰਜਾਈ ਤੇ ਗਾਹਾਂ ਉਹਦੀ ਭਰਜਾਈ ਦੇ ਪੇਕੇ ਤੇ ਇੱਕ ਦੋ ਬੰਦੇ ਪਿੰਡ ਦੇ ਹੁੰਦੇ ਆ, ਤੇ ਇਧਰੋਂ ਵਿਜੇ ਦੇ ਪਿੰਡ ਦੀ ਪੰਚਾਇਤ ਹੁੰਦੀ ਆ, ਉਹਦੀ ਮਾਂ ਹੁੰਦੀ ਆ, ਚਲੋ ਉਹ ਆ ਜਾਂਦੇ ਆ। ਪੰਚਾਇਤਾਂ ਦੇ ਵਿੱਚ ਗੱਲ ਹੁੰਦੀ ਆ, ਇੱਕ ਦੂਜੇ ਤੇ ਦੂਸ਼ਣਬਾਜ਼ੀ ਲੱਗਦੀ ਆ। ਹੁਣ ਉੱਥੇ ਕੁਛ ਨਿਬੜਦਾ ਨਹੀਂ ਦਿਸਿਆ ਤੇ ਬਸ ਰਮਨ ਕਹਿੰਦੀ ਵੀ ਮੈਂ ਤੁਹਾਡੇ ਤੋਂ ਤਲਾਕ ਲੈਣਾ, ਜਿੰਨਾ ਵਿਆਹ ਤੇ ਖਰਚਾ ਹੋਇਆ ਉਹ ਦੇ ਦਿਓ ਤੇ ਮੇਰਾ ਹਰਜਾਨਾ ਦੇ ਦਿਓ। ਉਹ ਕਹਿੰਦਾ ਵੀ ਤਲਾਕ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਗੀ, ਐਂ ਕਿਵੇਂ ਤਲਾਕ ਹੋ ਜੂ? ਕਹਿੰਦੀ ਬਸ ਮੈਂ ਤੁਹਾਨੂੰ ਕਹਿਤਾ ਵੀ ਮੈਂ ਤੁਹਾਡੇ ਨਾਲ ਨਹੀਂ ਰਹਿਣਾ, ਤੁਸੀਂ ਮੈਨੂੰ ਤਲਾਕ ਦੇ ਦਿਓ। ਚਲੋ ਪੰਚਾਇਤਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਦੋਂ ਮਸਲਾ ਨਾ ਸੁਲਝਿਆ ਤੇ ਉਹ ਕਹਿੰਦੇ ਵੀ ਚਲੋ ਆਪਾਂ 1 ਮਹੀਨੇ ਦਾ ਸਮਾਂ ਦਿੰਨੇ ਆ। ਦੋਨੇ ਧਿਰਾਂ ਕਹਿੰਦੀਆਂ ਵੀ ਇੱਕ ਦੂਜੇ ਨੂੰ ਮਹੀਨੇ ਦਾ ਸਮਾਂ ਦਿਓ, ਜੇ ਮਹੀਨੇ 'ਚ ਕੁਛ ਨਾ ਸੁਲਝਿਆ ਤਾਂ ਆਪਾਂ ਪੰਚਾਇਤੀ ਤਲਾਕ ਹੀ ਕਰਾ ਦਿਆਂਗੇ। ਚਲੋ ਸਾਰੇ ਜਣੇ ਆਪੋ ਆਪਣੇ ਘਰ ਆ ਜਾਂਦੇ ਆ। ਅੱਜ ਦੇ ਹੋਰ ਸਵੇਰੇ ਹੋਰ ਦਿਨ ਨਿਕਲਦੇ ਆ, ਨਾ ਤਾਂ ਰਮਨ ਆਪਣੇ ਸਹੁਰੇ ਜਾਂਦੀ ਹੈ ਤੇ ਨਾ ਹੀ ਵਿਜੇ ਉਹਨੂੰ ਫੋਨ ਕਰਦਾ। ਉਹ ਸੋਚਦਾ ਵੀ ਇਦੋਂ ਤਾਂ ਫਿਰ ਖਹਿੜਾ ਛਡਾਇਆ ਚੰਗਾ, ਵੀ ਅੱਜ ਇਹ ਮੇਰੇ ਤੇ ਦਾਜ ਦਹੇਜ ਦਾ ਪਰਚਾ ਕਰਾਉਂਦੀ ਆ, ਕੱਲ੍ਹ ਨੂੰ ਪਤਾ ਨਹੀਂ ਕੀ ਕਰੂ। ਚਲੋ ਦੋਨਾਂ ਧਿਰਾਂ ਦੇ ਵਿੱਚੋਂ ਕਿਸੇ ਨੇ ਪਹਿਲ ਨਾ ਕੀਤੀ ਤੇ 1 ਮਹੀਨੇ ਬਾਅਦ ਪੰਚਾਇਤ ਬੁਲਾਈ ਜਾਂਦੀ ਆ। ਪੰਚਾਇਤ ਦੇ ਵਿੱਚ ਦੋਨਾਂ ਦਾ ਤਲਾਕ ਹੋ ਜਾਂਦਾ ਤੇ ਪੰਚਾਇਤ ਆ ਜਿਹੜੀ ਉਹ ਇਹ ਕਹਿੰਦੀ ਆ ਵੀ 5 ਲੱਖ ਰੁਪਇਆ ਵਿਜੇ ਆ ਜਿਹੜਾ ਉਹ ਆਪਣੇ ਘਰ ਵਾਲੀ ਨੂੰ ਹਰਜਾਨੇ ਦੇ ਤੌਰ ਤੇ ਦੇਊਗਾ। ਵਿਜੇ ਆ ਜਿਹੜਾ ਉਹਨੂੰ 5 ਲੱਖ ਦੇਣਾ ਔਖਾ ਲੱਗਦਾ, ਕਿਉਂਕਿ ਹੁਣ ਉਹ ਮਿਹਨਤ ਕਰਕੇ ਕਮਾਇਆ ਸੀ, ਪਰ ਜਦੋਂ ਹੁਣ ਆ ਕੇ ਉਹ ਕਹਿੰਦੇ ਫਸ ਗਿਆ ਤੇ ਉਹਨੂੰ ਦੇਣਾ ਹੀ ਪੈਣਾ ਸੀ। ਚਲੋ ਉਹਨੇ ਪੰਚਾਇਤ ਦੀ ਗੱਲ ਮੰਨੀ ਤੇ 5 ਲੱਖ ਰੁਪਇਆ ਜਿਹੜਾ ਉਹ ਰਮਨ ਨੂੰ ਦੇਤਾ ਤੇ ਤਲਾਕ ਹੋ ਗਿਆ।
ਹੁਣ ਜਿਹੜਾ ਉਹ 5 ਲੱਖ ਰੁਪਇਆ ਉਹ ਰਮਨ ਦੀ ਭਰਜਾਈ ਆਪਣੇ ਹੱਥ 'ਚ ਕਰ ਲੈਂਦੀ ਆ। ਕੁਛ ਤਾਂ ਉਹ ਬੈਂਕ ਦੇ ਵਿੱਚ ਜਮ੍ਹਾਂ ਕਰਾ ਦਿੰਦੀ ਆ ਤੇ ਕੁਛ ਘਰ ਦੇ ਵਿੱਚ ਚੀਜ਼ਾਂ ਦੀ ਲੋੜ ਹੁੰਦੀ ਆ ਤੇ ਕੁਛ ਆਪਣੇ 'ਤੇ ਲਾ ਦਿੰਦੀ ਆ, ਲੀੜਾ ਕੱਪੜਾ ਲਿਆਉਂਦੀ ਆ, ਵਧੀਆ ਸੋਹਣੇ ਸੋਹਣੇ ਸੂਟ, ਖਾਣ ਪੀਣ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ। ਤੇ ਹੁਣ ਪੈਸੇ ਕਹਿੰਦੇ ਪੈਸਾ ਤਾਂ ਭਾਵੇਂ ਤੁਸੀਂ ਇੱਕ ਦਿਨ ਦੇ ਵਿੱਚ 10 ਲੱਖ ਖਾ ਲਓ, ਜਦੋਂ ਹੁਣ ਬਹਿ ਕੇ ਖਾਣਾ ਤੇ ਸਰਲੇ ਡਾਉਣੇ ਆ। ਬਾਕੀ ਜੇ ਆਪਾਂ ਮਿਹਨਤ ਦਾ ਪੈਸਾ ਕਮਾਉਣੇ ਆ ਨਾ, ਉਹ ਨਹੀਂ ਅਸੀਂ ਲਾਉਂਦੇ। ਜਿਹੜਾ ਐਂ ਆਇਆ ਹੁੰਦਾ ਉਹ ਤਾਂ ਕਹਿੰਦੇ ਹੁੰਦੇ ਆ ਵੀ ਐਂ ਉੱਡ ਜਾਂਦਾ ਹੁੰਦਾ, ਜਿਵੇਂ ਆਉਂਦਾ ਉਵੇਂ ਉੱਡ ਜਾਂਦਾ। ਐਸ਼ ਪ੍ਰਸਤੀਆਂ ਦੇ ਵਿੱਚ ਉਹਨੇ ਇੱਕ ਮਹੀਨੇ ਦੇ ਵਿੱਚ ਪੈਸੇ ਖਤਮ ਕਰਤੇ ਤੇ ਫਿਰ ਉਹਨੂੰ ਉਹੀ ਨਣਦ ਬੁਰੀ ਲੱਗਣ ਲੱਗ ਗਈ, ਕਿਉਂਕਿ ਹੁਣ ਘਰ ਦੇ ਵੀ ਖਰਚੇ ਸੀ, ਰੋਟੀ ਪਾਣੀ ਦਾ, ਦਾਲ ਸਬਜ਼ੀ ਦਾ, ਤੇ ਨਣਦ ਬੁਰੀ ਲੱਗੇ। ਫਿਰ ਆਪਦੇ ਘਰ ਵਾਲੇ ਨੂੰ ਕਹੇ ਵੀ ਇਹਦਾ ਵਿਆਹ ਕਰੀਏ। ਨਣਦ ਕਹਿੰਦੀ ਵੀ ਮੈਂ ਵਿਆਹ ਨਹੀਂ ਕਰਾਉਣਾ, ਮੇਰੇ ਘਰ ਵਾਲੇ ਨੇ ਤਾਂ ਮੈਨੂੰ ਜਿੰਨੇ ਦਿੱਤੇ ਹੈਗੇ ਵੀ ਉਦੋਂ ਤੁਸੀਂ ਨਾ ਖਰਚ ਕਰਦੇ, ਵੀ ਮੈਂ ਤਾਂ ਹੁਣ ਇੱਥੇ ਹੀ ਰਹੂੰ। ਤੇ ਭਰਜਾਈ ਹੈ ਜਿਹੜੀ ਨੱਕ ਬੁੱਲ ਕੱਢਦੀ ਆ। ਤੇ ਚਲੋ ਉਹ ਨਾ ਸੋਚਦੀ ਆ ਵੀ ਐਂ ਤਾਂ ਫਿਰ ਮੇਰਾ ਟਾਈਮ ਪਾਸ ਨਹੀਂ ਹੋਣਾ, ਤੇ ਉਹ ਸ਼ਹਿਰ ਦੇ ਵਿੱਚ ਇੱਕ ਬਿਊਟੀ ਪਾਰਲਰ 'ਤੇ ਲੱਗ ਜਾਂਦੀ ਆ, ਕੰਮ ਸਿੱਖਦੀ ਹੁੰਦੀ ਆ ਉਹ। ਤੇ ਉਹ ਪਾਰਲਰ ਵਾਲੀ ਕਹਿੰਦੀ ਵੀ ਚੱਲ ਨਾ ਤੂੰ ਕੰਮ ਸਿੱਖ ਲਈ ਤੇ ਨਾਲੇ ਮੈਂ ਤੈਨੂੰ 1000 ਰੁਪਇਆ ਪਹਿਲਾਂ ਦੇ ਹੁਣ ਦੇ ਦਿਆ ਕਰੂੰ, ਵੀ ਜਦੋਂ ਤੂੰ ਚੰਗੀ ਤਰ੍ਹਾਂ ਕੰਮ ਸਿੱਖ ਗਈ ਫਿਰ ਮੈਂ ਤੇਰੀ ਵੱਧਵੀਂ ਤਨਖਾਹ ਕਰ ਦੂੰ, ਵੱਧ ਦੇ ਦੂੰ। ਤੇ ਚਲੋ ਰਮਨ ਨੂੰ ਇਹ ਹੁੰਦਾ ਵੀ ਮੈਂ ਕੰਮ ਸਿੱਖ ਲੈਂਦੀ ਆ। ਤੇ ਇੱਕ ਦਿਨ ਨਾ ਰਮਨ ਆਪਣੇ ਪਾਰਲਰ ਜਾਂਦੀ ਆ ਤੇ ਉਹਦੇ ਵਿੱਚ ਕੋਈ ਮੋਟਰਸਾਈਕਲ ਮਾਰ ਜਾਂਦਾ। ਮੋਟਰਸਾਈਕਲ ਇੰਨੇ ਜ਼ੋਰ ਦੀ ਉਹਦੇ ਵਿੱਚ ਵੱਜਿਆ ਤੇ ਮੋਟਰਸਾਈਕਲ ਵਾਲਾ ਰੁਕਿਆ ਨਹੀਂ, ਅੱਗੋਂ ਗੱਡੀ ਆਉਂਦੀ ਸੀ। ਜਿਹੜੀ ਗੱਡੀ ਹੈਗੀ ਉਹ ਉਹਦੀ ਲੱਤ ਉੱਤੋਂ ਦੀ ਲੰਘ ਜਾਂਦੀ ਹੈ ਤੇ ਉਹਦੀ ਲੱਤ ਦੀ ਹੱਡੀ 'ਤੇ 2-3 ਫ੍ਰੈਕਚਰ ਹੋ ਜਾਂਦੇ ਆ ਤੇ ਉਹ ਉੱਥੇ ਚੀਕਾਂ ਮਾਰ ਰਹੀ ਹੁੰਦੀ ਆ। ਲੋਕ ਇਕੱਠੇ ਹੋ ਜਾਂਦੇ ਆ, ਚੱਕੇ ਕੌਣ? ਹਰੇਕ ਨੂੰ ਐਂ ਸੀ ਵੀ ਸਾਡੇ ਗਲ ਨਾ ਪੈ ਜੇ, ਸਾਡੇ ਗਲ ਨਾ ਪੈ ਜੇ। ਤਾਂ ਚਲੋ ਇੱਕ ਮੁੰਡਾ ਆਉਂਦਾ ਗੱਡੀ 'ਤੇ, ਗੱਡੀ ਦੇ ਵਿੱਚੋਂ ਉਹ ਵੇਖਦਾ ਵੀ ਕੀ ਹੋ ਗਿਆ, ਇਕੱਠ ਕਾਹਦਾ ਗਾ। ਤਾਂ ਉਹਨੂੰ ਕਈ ਔਰਤਾਂ ਕਹਿੰਦੀਆਂ ਵੀ ਵੇ ਵੀਰਾ ਤੂੰ ਗੱਡੀ 'ਚ ਬਿਠਾ ਲੈ, ਵੀ ਬਾਹਲਾ ਹੀ ਰੋਈ ਜਾਂਦੀ ਆ ਕੁੜੀ, ਹੱਡੀਆਂ ਤਾਂ ਉਹਦੀਆਂ ਜਮੇ ਟੁੱਟ ਗਈਆਂ ਲੱਤ ਦੀਆਂ। ਚਲੋ ਉਹ ਮੁੰਡਾ ਗੱਡੀ 'ਚੋਂ ਉਤਰਦਾ, ਉਤਰ ਕੇ ਤੇ ਉਹ ਜਦੋਂ ਵੇਖਦਾ ਤੇ ਉਹ ਹੈਰਾਨ ਰਹਿ ਜਾਂਦਾ ਤੇ ਉਹਨੂੰ ਕੁੜੀ ਨੂੰ ਦੋ ਬੁੜੀਆਂ ਨੂੰ ਲਾ ਕੇ ਆਪਣੀ ਗੱਡੀ 'ਚ ਬਿਠਾਉਂਦਾ ਤੇ ਉਹ ਦਰਦ ਨਾਲ ਇੰਨਾ ਕਰਾਹ ਰਹੀ ਹੁੰਦੀ ਆ ਵੀ ਉਹਨੂੰ ਐਂ ਨਹੀਂ ਪਤਾ ਲੱਗਦਾ ਮੈਨੂੰ ਕਿਹਨੇ ਚੱਕਿਆ। ਚਲੋ ਹਸਪਤਾਲ ਚਲੇ ਜਾਂਦਾ। ਹਸਪਤਾਲ ਦੇ ਵਿੱਚ ਡਾਕਟਰ ਉਹਨੂੰ ਦਾਖਲ ਨਹੀਂ ਕਰਦੇ, ਉਹ ਕਹਿੰਦੇ ਆ ਵੀ ਇਹ ਤਾਂ ਸਰਜਰੀ ਹੋਊਗੀ, ਪਲੇਟਾਂ ਪੈਣਗੀਆਂ, ਵੀ ਹੱਡੀਆਂ ਬਹੁਤ ਟੁੱਟ ਗਈਆਂ, ਕਿਉਂਕਿ ਹੱਡੀਆਂ ਤਾਂ ਉਵੇਂ ਦਿਸਦੀਆਂ ਸੀ ਟੁੱਟੀਆਂ। ਚਲੋ ਉਹ ਡਾਕਟਰ ਨੂੰ ਕਹਿੰਦਾ ਵੀ ਤੁਸੀਂ ਐਂ ਕਰੋ, ਆਪਰੇਸ਼ਨ ਦੀ ਤਿਆਰੀ ਕਰੋ, ਪੈਸੇ ਦੀ ਕੋਈ ਫਿਕਰ ਨਾ ਕਰੋ, ਵੀ ਪੈਸੇ ਦਾ ਪ੍ਰਬੰਧ ਮੈਂ ਕਰ ਦੂੰ। ਜਿਹੜੀਆਂ ਔਰਤਾਂ ਨਾਲ ਆਈਆਂ ਹੁੰਦੀਆਂ ਉਹ ਕਹਿੰਦੀਆਂ ਵੀ ਕਿੱਡਾ ਦਿਆਲੂ ਮੁੰਡਾ, ਵੀ ਐਂ ਹੈ ਨਾ ਕਿਸੇ ਦੇ ਮਤਲਬ ਆਪਰੇਸ਼ਨ 'ਤੇ ਪੈਸੇ ਲਾਉਣੇ। ਚਲੋ ਡਾਕਟਰ ਜਿਹੜੇ ਉਹਦਾ ਟਰੀਟਮੈਂਟ ਸ਼ੁਰੂ ਕਰਦੇ ਆ। ਜਿਹੜੀਆਂ ਉਹ ਬੁੜੀਆਂ ਨਾਲ ਆਈਆਂ ਹੁੰਦੀਆਂ ਉਹਨੂੰ ਕਹਿੰਦੀਆਂ ਵੀ ਤੇਰਾ ਕੌਣ ਆ, ਵੀ ਅਸੀਂ ਫੋਨ ਕਰ ਦਈਏ। ਤਾਂ ਰਮਨ ਆ ਜਿਹੜੀ ਆਪਣੀ ਭਰਜਾਈ ਦਾ ਨੰਬਰ ਦਿੰਦੀ ਆ। ਉਹ ਬੁੜੀਆਂ ਕੋਲੇ ਆਪਦੇ ਕੋਲੇ ਤਾਂ ਫੋਨ ਹੈ ਨਹੀਂ ਸੀ ਤੇ ਉਹ ਨਾ ਉੱਥੇ ਹਸਪਤਾਲ ਦੇ ਵਿੱਚ ਹੀ ਕਿਸੇ ਤੋਂ ਨੰਬਰ ਲਵਾ ਦਿੰਦੀਆਂ ਨੇ। ਕਹਿ ਦਿੰਦੀਆਂ ਉਹਨੂੰ, ਭਰਜਾਈ ਨੂੰ ਉਹਦੀ ਨੂੰ, ਪ੍ਰੀਤ ਨੂੰ, ਵੀ ਤੁਹਾਡੀ ਜਿਹੜੀ ਆ ਕੁੜੀ ਆ ਤੁਹਾਡੀ ਭਈ ਕੀ ਲੱਗਦੀ ਆ, ਵੀ ਇਹਦਾ ਐਕਸੀਡੈਂਟ ਹੋ ਗਿਆ ਤੇ ਹਸਪਤਾਲ 'ਚ ਦਾਖਲ ਆ।
ਚਲੋ ਉਧਰੋਂ ਡਾਕਟਰ ਆਪਰੇਸ਼ਨ ਦੀ ਤਿਆਰੀ ਕਰਦੇ ਆ ਤੇ ਜਿਹੜਾ ਉਹਨੂੰ ਚੱਕ ਕੇ ਲੈ ਕੇ ਆਇਆ ਹੁੰਦਾ, ਉਹ ਕੋਈ ਹੋਰ ਨਹੀਂ, ਵਿਜੇ ਹੀ ਹੁੰਦਾ। ਭਾਵੇਂ ਕਿ ਵਿਜੇ ਨਾਲੋਂ ਰਮਨ ਦਾ ਤਲਾਕ ਹੋ ਗਿਆ ਸੀ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਸੀ, ਪਰ ਫਿਰ ਵੀ ਉਹਨੂੰ ਹਨਾ ਰਮਨ ਨੂੰ ਇਸ ਤਰ੍ਹਾਂ ਤੜਫਦੇ ਵੇਖ ਕੇ ਉਹਨੂੰ ਤਰਸ ਆ ਜਾਂਦਾ। ਚਲੋ ਉਹ 50,000 ਰੁਪਇਆ ਭਰ ਦਿੰਦਾ ਤੇ ਉਹਦਾ ਆਪਰੇਸ਼ਨ ਆ ਜਿਹੜਾ ਉਹ ਸ਼ੁਰੂ ਕਰ ਦਿੰਦੇ ਆ ਡਾਕਟਰ ਤੇ 3-4 ਘੰਟਿਆਂ ਦੇ ਵਿੱਚ ਆਪਰੇਸ਼ਨ ਹੋ ਜਾਂਦਾ। ਇੰਨੇ ਨੂੰ ਉਹਦੀ ਭਾਬੀ ਪ੍ਰੀਤ ਤੇ ਉਹਦਾ ਭਰਾ ਵੀ ਆ ਜਾਂਦੇ ਆ ਕਮਲ, ਤੇ ਉਹ ਵੇਖਦੇ ਆ ਕਿ ਵੀ ਵਿਜੇ ਵੀ ਬੈਠਾ ਹੁੰਦਾ। ਚੱਲ ਵਿਜੇ ਉਹਨਾਂ ਨੂੰ ਬੁਲਾਉਂਦਾ ਨਹੀਂ ਹੈਗਾ, ਵਿਜੇ ਬਾਹਰ ਬੈਠਾ ਹੁੰਦਾ ਤੇ ਉਹ ਅੰਦਰ ਆਉਂਦੇ ਆ। ਜਦੋਂ ਵੇਖਦੇ ਆ ਹਾਲਤ ਵੀ ਕਾਫੀ ਲੱਤ ਤੇ ਹਨਾ ਚੋਟ ਲੱਗੀ ਆ, ਤੇ ਜਦੋਂ ਉਹ ਡਾਕਟਰ ਨਾਲ ਗੱਲ ਕਰਦੇ ਆ, ਡਾਕਟਰ ਦੱਸਦਾ ਗਾ ਵੀ ਭਾਈ ਖਰਚਾ ਤਾਂ ਇੱਕ ਵਾਰ ਤਾਂ ਅਸੀਂ 50,000 ਭਰਾਇਆ, ਵੀ 2-3 ਲੱਖ ਰੁਪਇਆ ਖਰਚਾ ਆਊਗਾ, ਫਿਰ ਠੀਕ ਹੋਊਗੀ, ਵੀ ਨਹੀਂ ਠੀਕ ਨਹੀਂ ਹੋਣੀ। ਤੇ ਹੁਣ ਉਹਦੀ ਭਰਜਾਈ ਦੇ ਤਾਂ ਸਾਹ ਸੁੱਕ ਜਾਂਦੇ ਆ ਤੇ ਹੁਣ ਇੰਨਾ ਪੈਸਾ ਉਹ ਕਿੱਥੋਂ ਲਾਵੇ, ਲੱਖ ਡੇਢ ਲੱਖ। ਤੇ ਉਹ ਆਪਦੇ ਘਰ ਵਾਲੇ ਨੂੰ ਕਹਿਣ ਲੱਗ ਜਾਂਦੀ ਆ ਵੀ ਉਦੋਂ ਦੀ ਮੈਂ ਤੈਨੂੰ ਕਹੀ ਜਾਂਦੀ ਸੀ ਇਹਦਾ ਵਿਆਹ ਕੇ ਪਰਾਂ ਫਾਹਾ ਵੱਢ, ਤੇ ਹੁਣ ਭਰੀ ਚੱਲ ਪੈਸੇ। ਤੇ ਉਹਦਾ ਭਰਾ ਵੀ ਉਹਨੂੰ ਬੋਲਣ ਲੱਗ ਜਾਂਦਾ, ਤੂੰ ਤਾਂ ਸਾਨੂੰ ਪਹਿਲਾਂ ਅਸੀਂ ਤੇਰਾ ਵਿਆਹ ਕੀਤਾ, ਫਿਰ ਤੈਨੂੰ ਅਸੀਂ ਪੇਕੀ ਬਿਠਾ ਕੇ ਰੋਟੀ ਦੇਈ ਜਾਂਦੇ ਆ, ਸਾਡੇ ਤੋਂ ਨਹੀਂ ਖਰਚ ਹੁੰਦਾ ਹੈਗਾ ਤੇਰੇ ਤੇ। ਚਲੋ ਨਾ ਮੁੜ ਜਾਂਦੇ ਆ ਉਹਦੇ ਨਾਲ ਲੜ ਲੁੜ ਕੇ, ਤੇ ਉਹ ਅਰਧ ਬੇਹੋਸ਼ੀ ਦੀ ਹਾਲਤ ਜੀ ਵਿੱਚ ਹੁੰਦੀ ਆ, ਉਹਨੂੰ ਕੋਈ ਇੰਨਾ ਪਤਾ ਨਹੀਂ ਲੱਗਦਾ। ਜਦੋਂ ਮੁੜ ਜਾਂਦੇ ਆ ਤੇ ਫਿਰ ਜਿਹੜੀਆਂ ਉਹ ਬੁੜੀਆਂ ਹੁੰਦੀਆਂ ਨੇਗੀਆਂ, ਉਹ ਉਹਨਾਂ ਨੂੰ ਮੁੜਨ ਲੱਗਿਆਂ ਨੂੰ ਕਹਿੰਦੀਆਂ ਵੀ ਭਾਈ ਅਸੀਂ ਤਾਂ ਬੇਗਾਨੀਆਂ ਬੁੜੀਆਂ, ਸਾਨੂੰ ਤਾਂ ਊਂ ਹੀ ਤਰਸ ਆ ਗਿਆ, ਅਸੀਂ ਤਾਂ ਕੋਲ ਬਹਿ ਗਈਆਂ, ਵੀ ਹਸਪਤਾਲ ਵਾਲਿਆਂ ਨੇ ਵੀ ਨਹੀਂ ਸਾਨੂੰ ਜਾਣ ਦਿੱਤਾ, ਵੀ ਤੁਸੀਂ ਹੁਣ ਇਹਨੂੰ ਸਾਂਭੋ, ਅਸੀਂ ਤਾਂ ਮੁੜਨਾ ਗਾ। ਤਾਂ ਉਹ ਤਾਂ ਗੱਲ ਹੀ ਨਹੀਂ ਸੁਣਦੇ। ਚੱਲ ਜਿਹੜੀਆਂ ਉਹ ਬੁੜੀਆਂ ਨੇ ਉਹ ਉਹਨੂੰ ਕਹਿੰਦੀਆਂ ਨੇ ਵਿਜੇ ਨੂੰ ਵੀ ਭਾਈ ਤੂੰ ਇਹ ਤੇ 50,000 ਭਰਿਆ, ਵੀ ਆਹ ਕੌਣ ਸੀ ਜਿਹੜਾ ਆਇਆ ਸੀ? ਤੇ ਉਹ ਦੱਸਦਾ ਵੀ ਇਹ ਮੇਰੇ ਘਰ ਵਾਲੀ ਆ, ਮੇਰੇ ਨਾਲੋਂ ਇਹਦਾ ਤਲਾਕ ਹੋਇਆ ਵਿਆ ਪੰਚਾਇਤੀ, ਇਹਦੀ ਭਰਜਾਈ ਦੀ ਬਹੁਤ ਚੱਲਦੀ ਸੀ ਸਾਡੇ ਘਰ 'ਚ, ਇਹਦੀ ਭਰਜਾਈ ਮੇਰੇ ਘਰ ਵਾਲੀ ਨੂੰ ਭੜਕਾਉਂਦੀ ਸੀ ਤੇ ਮੇਰੇ ਘਰ ਵਾਲੀ ਨੇ ਆਪਣੀ ਭਰਜਾਈ ਦੇ ਪਿੱਛੇ ਲੱਗ ਕੇ ਸਾਡੇ ਤੇ ਦਾਜ ਦਹੇਜ ਦਾ ਮਾਮਲਾ ਦਰਜ ਕਰਵਾਇਆ। ਫਿਰ ਉਸ ਤੋਂ ਬਾਅਦ ਇਹਨਾਂ ਨੇ ਤਲਾਕ ਦੀ ਗੱਲ ਕੀਤੀ, ਪੰਚਾਇਤੀ ਤਲਾਕ ਹੋਇਆ ਸਾਡਾ, ਇਹਨਾਂ ਨੇ 5-6 ਲੱਖ ਰੁਪਇਆ ਸਾਡੇ ਤੋਂ ਭਰਾਇਆ। ਉਹ ਕਹਿੰਦੀਆਂ ਭਾਈ ਤੂੰ ਤਾਂ ਬੜਾ ਵੱਡੇ ਦਿਲ ਵਾਲਾ ਗਾ, ਵੀ ਇੰਨਾ ਕੁਛ ਹੋਇਆ ਤੇ ਤੂੰ ਫੇਰ ਇਹ ਤੇ ਪੈਸੇ ਲਾਈ ਜਾਂਦਾ। ਤਾਂ ਉਹ ਕਹਿੰਦਾ ਵੀ ਆਂਟੀ ਭਾਵੇਂ ਮੇਰਾ ਇਹਦੇ ਨਾਲੋਂ ਤਲਾਕ ਹੋਇਆ, ਵੀ ਜੇ ਮੈਨੂੰ ਨਾ ਪਤਾ ਲੱਗਦਾ ਤਾਂ ਨਹੀਂ ਲੱਗਣਾ ਸੀ, ਪਰ ਮੇਰੇ ਤੋਂ ਇਹਦੀ ਇਹ ਹਾਲਤ ਵੇਖੀ ਨਹੀਂ ਗਈ ਗੀ, ਵੀ ਚਲੋ ਕਦੇ ਤਾਂ ਮੇਰੇ ਨਾਲ ਵਿਆਹੀ ਸੀ ਹਨਾ। ਚਲੋ ਇੰਨੇ ਨੂੰ ਉਹਨੂੰ ਹੋਸ਼ ਆ ਜਾਂਦੀ ਹੈ ਤੇ ਨਰਸ ਆ ਜਿਹੜੀ ਉਹ ਆਵਾਜ਼ ਮਾਰਦੀ ਆ ਵੀ ਤੁਹਾਡੇ ਮਰੀਜ਼ ਨੂੰ ਹੋਸ਼ ਆ ਗਈ ਤੇ ਤੁਸੀਂ ਉਹਨੂੰ ਮਿਲ ਲਓ ਜਾ ਕੇ। ਚਲੋ ਬੁੜੀਆਂ ਵੀ ਨਾਲ ਹੀ ਵਗ ਜਾਂਦੀਆਂ ਨੇਗੀਆਂ ਤੇ ਅੱਗੋਂ ਜਿਹੜੀ ਰਮਨ ਆ ਉਹ ਬੈੱਡ ਤੇ ਪਈ ਹੁੰਦੀ ਆ ਤੇ ਉਹ ਆਪਣੇ ਘਰ ਵਾਲੇ ਵਿਜੇ ਨੂੰ ਵੇਖ ਕੇ ਰੋਣ ਵੀ ਲੱਗ ਜਾਂਦੀ ਆ ਤੇ ਪੁੱਛਦੀ ਆ ਕਿ ਵਿਜੇ ਮੈਂ ਇੱਥੇ ਕਿਵੇਂ ਤੇ ਨਾਲੇ ਤੁਸੀਂ? ਉਹ ਕਹਿੰਦਾ ਕਿ ਰਮਨ ਤੇਰਾ ਐਕਸੀਡੈਂਟ ਹੋਇਆ ਸੀ ਨਾ ਤੇ ਤੈਨੂੰ ਕੋਈ ਵੀ ਚੱਕ ਨਹੀਂ ਰਿਹਾ ਸੀਗਾ, ਤੇਰਾ ਬੁਰਾ ਹਾਲ ਸੀ, ਵੀ ਮੈਨੂੰ ਪਹਿਲਾਂ ਨਹੀਂ ਪਤਾ ਸੀ ਵੀ ਤੂੰ ਆ, ਮੈਂ ਤਾਂ ਵੈਸੇ ਹੀ ਮਦਦ ਕਰਨ ਵਾਸਤੇ ਗੱਡੀ ਖੜ੍ਹਾਈ ਸੀ, ਪਰ ਜਦੋਂ ਮੈਂ ਤੈਨੂੰ ਹਸਪਤਾਲ 'ਚ ਲੈ ਕੇ ਆਇਆ ਤੇਰੀ ਹਾਲਤ ਬਹੁਤ ਨਾਜ਼ੁਕ ਸੀ ਤੇ ਡਾਕਟਰ ਨੇ ਕਿਹਾ ਹਨਾ ਵੀ ਟਰੀਟਮੈਂਟ ਸ਼ੁਰੂ ਕਰਨਾ ਪਊ, ਵੀ ਮੇਰੇ ਤੋਂ ਮੁੜਿਆ ਨਹੀਂ ਗਿਆ ਗਾ। ਵੈਸੇ ਤਾਂ ਆਪਣਾ ਤਲਾਕ ਹੋਇਆ ਵਿਆ, ਮੇਰਾ ਕੋਈ ਫਰਜ਼ ਨਹੀਂ ਬਣਦਾ, ਪਰ ਇਨਸਾਨੀਅਤ ਦੇ ਨਾਤੇ ਮੈਂ ਤੇਰੀ ਮਦਦ ਕੀਤੀ ਆ।
ਤੇ ਉਹ ਕਹਿੰਦੀ ਵੀ ਵੀਰੇ ਭਾਬੀ ਨੂੰ ਫੋਨ ਕਰ ਦੇ, ਉਹ ਆ ਜਾਣਗੇ। ਤੇ ਫਿਰ ਉਹ ਦੱਸਦਾ ਵੀ ਜਿਹੜੀ ਭਰਜਾਈ ਦੇ ਪਿੱਛੇ ਲੱਗ ਕੇ ਤੂੰ ਮੇਰੇ ਨਾਲ ਲੜਾਈਆਂ ਕਰਦੀ ਸੀ, ਮੇਰੇ ਤੇ ਝੂਠੇ ਮਾਮਲੇ ਦਰਜ ਕਰਾਉਂਦੀ ਸੀ, ਵੀ ਉਹ ਤੇਰੀ ਭਾਬੀ ਤਾਂ ਬਾਗੀ ਹੁਣ। ਉਹ ਕਹਿੰਦੀ ਹੈਗੀ ਤੇਰੇ ਭਰਾ ਨੂੰ ਵੀ ਇਹਨੂੰ ਘਰੇ ਘੁਰੇ ਨਹੀਂ ਵੜਨ ਦੇਣਾ ਹੁਣ, ਤੂੰ ਦੇਖ। ਤੇ ਤੇਰਾ ਭਰਾ ਕਹਿੰਦਾ ਮੇਰੇ ਕੋਲੇ ਕੀ ਆ ਲਾਉਣ ਨੂੰ, ਵੀ ਉਹ ਤਾਂ ਗਏ। ਹੁਣ 50,000 ਰੁਪਇਆ ਤਾਂ ਮੈਂ ਭਰਤਾ ਤੇ ਲੱਖ ਰੁਪਇਆ ਡਾਕਟਰਾਂ ਦੀ ਹੋਰ ਫੀਸ ਆ। ਤੇ ਉਹ ਕਹਿੰਦੀ ਵੀ ਫਿਰ ਮੈਂ ਹੁਣ ਲੱਖ ਰੁਪਇਆ ਕਿੱਥੋਂ ਭਰਾਂ? ਉਹ ਕਹਿੰਦਾ ਵੀ ਜਿਹੜਾ ਮੈਥੋਂ ਲਿਆ ਸੀ 5-6 ਲੱਖ। ਫਿਰ ਉਹ ਫੁੱਟ ਫੁੱਟ ਕੇ ਰੋਂਦੀ ਆ ਤੇ ਉਹ ਦੱਸਦੀ ਆ ਵੀ ਜਿਹੜਾ ਮੈਂ ਤੇਰੇ ਤੋਂ ਲਿਆ ਸੀ ਉਹ ਤਾਂ ਮੇਰੀ ਭਰਜਾਈ ਨੇ ਖਰਚ ਕਰਤਾ, ਖਰਚ ਵੀ ਉਹਨੇ ਐਸ ਪ੍ਰਸਤੀ ਤੇ ਕੀਤਾ, ਵੀ ਹੁਣ ਮੇਰੇ ਕੋਲ ਤਾਂ ਕੋਈ ਪੈਸਾ ਨਹੀਂ, ਮੈਂ ਤਾਂ ਹੀ ਤਾਂ ਪਾਰਲਰ ਤੇ ਲੱਗੀ ਸੀ ਕੰਮ ਕਰਨ। ਤੇ ਫਿਰ ਉਹਨੂੰ ਕਹਿੰਦੀ ਆ ਵੀ ਤੁਸੀਂ ਇੰਨੇ ਪੈਸੇ ਭਰੇ, ਵੀ ਪਹਿਲਾਂ ਤਾਂ ਤੁਸੀਂ ਮੈਨੂੰ ਦੇ ਕੇ ਹਟੇ ਸੀ, ਫਿਰ ਤੁਸੀਂ ਹੁਣ ਹਸਪਤਾਲ 'ਚ ਭਰੇ ਵੀ ਕਿਵੇਂ? ਉਹ ਕਹਿੰਦਾ ਵੀ ਜਦੋਂ ਆਪਣਾ ਤਲਾਕ ਹੋਇਆ, ਤਲਾਕ ਹੋਣ ਤੋਂ ਬਾਅਦ ਮੈਨੂੰ ਸਰਕਾਰੀ ਨੌਕਰੀ ਮਿਲ ਗਈ। ਚੱਲ ਪਹਿਲਾਂ ਵੀ ਤਾਂ ਮੈਂ ਨੌਕਰੀ ਕਰਦਾ ਸੀ, ਪਹਿਲਾਂ ਮੇਰੀ ਤਨਖਾਹ 30,000 ਸੀ ਤੇ ਜਦੋਂ ਦੀ ਮੈਨੂੰ ਸਰਕਾਰੀ ਨੌਕਰੀ ਮਿਲੀ ਆ ਮੇਰੀ ਤਨਖਾਹ ਲੱਗਦੇ ਦੀ 60,000 ਸੀ ਤੇ ਹਰ ਸਾਲ ਮੇਰੀ ਤਨਖਾਹ ਵਧੀਆ ਵੱਧਦੀ ਆ। ਆਪਣੇ ਤਲਾਕ ਹੋਏ ਨੂੰ 3 ਸਾਲ ਹੋ ਗਏ ਨਾ, 3 ਸਾਲਾਂ ਦੇ ਵਿੱਚ ਮੇਰੀ ਤਨਖਾਹ ਵਧੀਆ, ਮੈਂ ਵਧੀਆ ਕਮਾਉਣਾ। ਤੂੰ ਤਾਂ ਐਵੇਂ ਮੇਰੇ ਨਾਲ ਲੜਦੀ ਰਹੀ, ਤੂੰ ਤਾਂ ਐਵੇਂ ਆਪਣੀ ਭਰਜਾਈ ਦੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਖਰਾਬ ਕਰ ਲਈ। ਉਹ ਕਹਿੰਦੀ ਵੀ ਮੈਨੂੰ ਮਾਫ ਕਰ ਦਿਓ, ਵੀ ਜਿਹੜਾ 50,000 ਤੁਸੀਂ ਭਰਿਆ ਉਹਦੇ ਲਈ ਧੰਨਵਾਦ, ਵੀ ਮੈਂ ਕਮਾ ਕੇ ਤੁਹਾਡਾ ਮੋੜ ਦੂੰ। ਉਹ ਕਹਿੰਦਾ ਵੀ ਤੂੰ ਕਿੱਥੋਂ ਮੋੜੇਂਗੀ? ਕਹਿੰਦੀ ਫਿਰ ਮੈਂ ਮੋੜੂੰਗੀ ਕਿਤੋਂ ਤਾਂ ਮੋੜੂੰਗੀ ਨਾ, ਜਦੋਂ ਮੈਂ ਤੁਹਾਡੇ ਤੋਂ ਪਹਿਲਾਂ ਵੀ ਲਈ ਬੈਠੀ ਹਾਂ। ਉਹ ਕਹਿੰਦਾ ਵੀ ਇਹ ਗੱਲਾਂ ਨਹੀਂ ਕਰਦੇ ਹੁੰਦੇ, ਤੂੰ ਪਹਿਲਾਂ ਇਹ ਸੋਚਿਆ ਵੀ ਹੁਣ ਤੂੰ ਜਾਏਂਗੀ ਕਿੱਥੇ? ਉਹ ਕਹਿੰਦੀ ਵੀ ਮੈਂ ਤਾਂ ਫਿਰ ਹੁਣ ਕਿਤੇ ਇੱਥੇ ਹੀ ਦੇਖੂੰਗੀ, ਵੀ ਹੁਣ ਘਰੇ ਤਾਂ ਮੈਂ ਕਿਹੜੇ ਮੂੰਹ ਜਾਊਂਗੀ ਜਦੋਂ ਉਹੀ ਨਹੀਂ ਖੜੇ ਮੇਰੇ ਨਾਲ, ਫਿਰ ਮੈਂ ਜਾ ਕੇ ਵੀ ਕੀ ਕਰੂੰ? ਉਹ ਕਹਿੰਦਾ ਵੀ ਨਹੀਂ, ਚੱਲ ਜੋ ਤੂੰ ਕੀਤਾ ਕੀਤਾ, ਪਰ ਮੈਂ ਤੈਨੂੰ ਕਿਤੇ ਨਹੀਂ ਜਾਣ ਦੇਊਂਗਾ, ਤੂੰ ਮੇਰੇ ਨਾਲ ਆਪਣੇ ਘਰੇ ਚੱਲੇਂਗੀ। ਉਹ ਕਹਿੰਦੀ ਪਰ ਆਪਣਾ ਤਲਾਕ। ਉਹ ਕਹਿੰਦਾ ਕਾਗਜ਼ ਦੇ ਟੁਕੜੇ ਤੇ ਸਾਈਨ ਕਰਨ ਨਾਲ ਰਿਸ਼ਤੇ ਨਹੀਂ ਟੁੱਟ ਜਾਂਦੇ, ਜਿਵੇਂ ਤਲਾਕ ਹੋਇਆ ਉਵੇਂ ਦੁਬਾਰਾ ਵਿਆਹ ਵੀ ਹੋ ਜੂ। ਜੇ ਇੱਕ ਸਾਈਨ ਕਰਨ ਨਾਲ ਤਲਾਕ ਹੁੰਦਾ ਤੇ ਇੱਕ ਸਾਈਨ ਕਰਨ ਨਾਲ ਵਿਆਹ ਵੀ ਹੋ ਜਾਂਦਾ। ਪਰ ਤੂੰ ਸੋਚ ਲਾ ਵੀ ਜੇ ਤਾਂ ਤੂੰ ਉਹੀ ਗੱਲਾਂ ਕਰਨੀਆਂ ਨੇ ਫੇਰ ਨਹੀਂ, ਜੇ ਤੈਨੂੰ ਲੱਗਦਾ ਵੀ ਤੂੰ ਮੇਰੇ ਨਾਲ ਰਹਿ ਲੇਂਗੀ ਤਾਂ ਮੈਂ ਤੈਨੂੰ ਲੈ ਜੂੰ। ਤਾਂ ਉਹ ਕਹਿੰਦੀ ਹੈ ਕਿ ਵਿਜੇ ਮੈਨੂੰ ਮਾਫ ਕਰ ਦੇ, ਮੈਂ ਤਾਂ ਬਹੁਤ ਵੱਡੀ ਗਲਤੀ ਕਰ ਚੁੱਕੀ ਸੀ, ਮੈਂ ਤਾਂ ਪਹਿਲਾਂ ਹੀ ਤੇਰੇ ਕੋਲ ਆਉਣਾ ਚਾਹੁੰਦੀ ਸੀ, ਪਰ ਮੈਂ ਆਉਂਦੀ ਕਿਹੜੇ ਮੂੰਹ, ਕਿਉਂਕਿ ਮੈਨੂੰ ਭਾਬੀ ਦੀ ਨੀਅਤ ਦਾ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਉਹਨੇ ਮੇਰੇ ਤੋਂ ਸਾਰੇ ਪੈਸੇ ਫੜ ਕੇ ਕੁਛ ਬੈਂਕ 'ਚ ਰੱਖਤੇ ਤੇ ਕੁਛ ਉਹਨੇ ਖੁੱਲ੍ਹਾ ਖਰਚਾ ਕਰਨ ਚੜ੍ਹਾ ਤੇ। ਤੇ ਹੁਣ ਉਹੀ ਭਾਬੀ ਮੈਥੋਂ ਘਰ ਦਾ ਵੀ ਸਾਰਾ ਕੰਮ ਕਰਾਉਂਦੀ ਤੇ ਆਪਦਾ ਖਰਚਾ ਵੀ ਮੈਂ ਪਾਰਲਰ ਦੇ ਲੱਗ ਕੇ ਆਪ ਕੱਢਦੀ ਹਾਂ, ਵੀ ਇਹੀ ਕੰਮ ਮੈਂ ਤੁਹਾਡੇ ਘਰੇ ਕਰਿਆ ਹੁੰਦਾ, ਆਪਣੇ ਘਰੇ ਕਰਿਆ ਹੁੰਦਾ। ਉਹ ਕਹਿੰਦਾ ਵੀ ਮਾਂ ਨੇ ਬਹੁਤ ਮਿਹਨਤ ਕਰਕੇ ਮੈਨੂੰ ਪਾਲਿਆ, ਪੜ੍ਹਾਇਆ, ਇੱਥੋਂ ਤੱਕ ਪਹੁੰਚਾਇਆ ਤੇ ਉਹ ਹੁਣ ਵੀ ਕਰਦੀ ਆ। ਮੈਨੂੰ ਸਰਕਾਰੀ ਨੌਕਰੀ ਮਿਲ ਗਈ ਪਰ ਉਹਨੇ ਸਿਲਾਈ ਦਾ ਕੰਮ ਨਹੀਂ ਛੱਡਿਆ, ਮੈਂ ਬਹੁਤ ਕਹਿਣਾ ਪਰ ਉਹ ਹਟਦੀ ਨਹੀਂ। ਤੇ ਜੇ ਤੂੰ ਉਹਦੇ ਨਾਲ ਲੱਗੀ ਹੁੰਦੀ, ਮਿਹਨਤ ਕਰੀ ਹੁੰਦੀ, ਤਾਂ ਅੱਜ ਨੂੰ ਆਪਾਂ ਕਿੱਥੇ ਦੀ ਕਿੱਥੇ ਹੁੰਦੇ ਤੇ ਆਪਾਂ ਖੁਸ਼ ਹੁੰਦੇ, ਆਪਣੇ ਕੋਈ ਬੱਚਾ ਵੀ ਹੋਇਆ ਹੁੰਦਾ। ਉਹ ਕਹਿੰਦੀ ਵੀ ਹੁਣ ਤਾਂ ਮੈਂ ਤੁਹਾਡੇ ਲਾਇਕ ਵੈਸੇ ਵੀ ਨਹੀਂ ਰਹੀ, ਮੇਰੀ ਮਤਲਬ ਹੱਡੀ ਟੁੱਟ ਗਈ ਹੈ ਨਾ, ਆਪਰੇਸ਼ਨ ਹੋ ਗਿਆ। ਉਹ ਕਹਿੰਦਾ ਫਿਰ ਕੀ ਹੋ ਗਿਆ?
ਕੋਈ ਗੱਲ ਨਹੀਂ, ਇਹ ਟਾਈਮ ਲੱਗੂਗਾ ਆਰਾਮ ਆਉਣ ਤੇ, ਆਰਾਮ ਤਾਂ ਆ ਜਾਊਗਾ ਨਾ, ਕੋਈ ਨਾ। ਤੇ ਉਹ ਕਹਿੰਦੀ ਵੀ ਤੁਸੀਂ ਫਿਰ ਦੂਜਾ ਵਿਆਹ ਨਹੀਂ ਕਰਾਇਆ? ਕਹਿੰਦਾ ਨਾ। ਕਹਿੰਦਾ ਮੈਂ ਜ਼ਿੰਦਗੀ ਦੇ ਵਿੱਚ ਤੇਰੇ ਨਾਲ ਵਿਆਹ ਕਰਾਇਆ ਤੇ ਤੇਰੇ ਨਾਲ ਹੀ ਮੈਂ ਪਿਆਰ ਕੀਤਾ। ਕਹਿੰਦਾ ਵੀ ਹੋਰ ਕਿਸੇ ਵੱਲ ਦੇਖਣਾ, ਹੋਰ ਕਿਸੇ ਨਾਲ ਵਿਆਹ ਕਰਾਉਣਾ, ਕਹਿੰਦਾ ਇਹ ਤਾਂ ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ। ਕਹਿੰਦਾ ਮੈਂ ਇਹੀ ਸੋਚਦਾ ਸੀ ਵੀ ਪਰਮਾਤਮਾ ਨੇ ਸਾਡਾ ਸਾਥ ਇੱਥੋਂ ਤੱਕ ਹੀ ਲਿਖਿਆ ਸੀ। ਕਹਿੰਦਾ ਕੁਛ ਮੈਂ ਸੱਚ ਦੱਸਾਂ, ਮੇਰਾ ਔਰਤ ਜਾਤ ਤੋਂ ਭਰੋਸਾ ਵੀ ਟੁੱਟ ਗਿਆ। ਤੂੰ ਮੈਨੂੰ ਬੇਗੁਨਾਹ ਹੁੰਦੇ ਹੋਏ ਮੇਰੇ ਤੇ ਪਰਚਾ ਦਰਜ ਕਰਾਇਆ, ਹੁਣ ਜੇ ਮੈਂ ਕਿਸੇ ਹੋਰ ਨਾਲ ਵਿਆਹ ਕਰਾਉਂਦਾ ਉਹ ਖਬਰਾਂ ਕਿਹੋ ਜਿਹੀ ਨਿਕਲਦੀ। ਚਲੋ ਦੁੱਖ ਸੁੱਖ ਕਰਦੇ ਆ ਤੇ ਜਿਹੜੀਆਂ ਉਹ ਔਰਤਾਂ ਹੁੰਦੀਆਂ ਨੇ ਉਹਨੂੰ ਕਹਿੰਦੀਆਂ ਵੀ ਤੂੰ ਤਾਂ ਕਰਮਾਂ ਵਾਲੀ ਸੀ ਧੀਏ, ਇਹੋ ਜਿਹਾ ਵਧੀਆ ਤੈਨੂੰ ਘਰ ਵਾਲਾ ਮਿਲਿਆ ਸੀ, ਤੂੰ ਘੱਟ ਪੜ੍ਹੀ ਸੀ, ਇਹ ਪੜ੍ਹਿਆ ਲਿਖਿਆ ਸੀ, ਨੌਕਰੀ ਵੀ ਦੇਖ ਕਰਦਾ ਸੀ, ਪ੍ਰਾਈਵੇਟ ਕਰਦਾ ਸੀ ਭਾਵੇਂ, ਤੇ ਤੂੰ ਤਾਂ ਆਪਣੇ ਪੈਰੀਂ ਆਪ ਕੁਹਾੜਾ ਮਾਰਿਆ। ਵੀ ਇਹ ਤਾਂ ਤੂੰ ਐ ਮੰਨ ਵੀ ਇਹ ਰੱਬ ਹੀ ਆ, ਦੇਵਤਾ ਹੀ ਆ ਕੋਈ, ਜਿਹੜਾ ਹੁਣ ਵੀ ਤੇਰੇ ਨਾਲ ਖੜਦਾ। ਭਾਈ ਅਸੀਂ ਤਾਂ ਤੈਨੂੰ ਇਹੀ ਸਲਾਹ ਦਿੰਨੇ ਆ ਵੀ ਹੁਣ ਵੀ ਆਪਦਾ ਘਰ ਵਸਾ ਲਾ। ਇਹ ਕਹਿ ਕੇ ਉਹ ਔਰਤਾਂ ਉੱਥੋਂ ਚਲੀਆਂ ਜਾਂਦੀਆਂ ਨੇ। ਇੰਨੇ ਨਰਸ ਆ ਜਾਂਦੀ ਹੈ ਤੇ ਉਹਨੂੰ ਉਹਦੇ ਘਰ ਵਾਲੇ ਵਿਜੇ ਨੂੰ ਕਹਿੰਦੀ ਆ ਵੀ ਤੁਸੀਂ ਬਾਹਰ ਜਾਓ, ਇਹਨਾਂ ਨੂੰ ਬਹੁਤਾ ਨਹੀਂ ਬੁਲਾਉਣਾ ਗਾ, ਇਹਨਾਂ ਨੂੰ ਰੈਸਟ ਕਰਨ ਦਿਓ। ਤੇ ਜਦੋਂ ਉਹ ਜਾਣ ਲੱਗਦਾ ਤਾਂ ਰਮਨ ਆ ਜਿਹੜੀ ਆਪਣੇ ਘਰ ਵਾਲੇ ਦਾ ਹੱਥ ਫੜ ਲੈਂਦੀ ਆ ਤੇ ਉਹਨੂੰ ਕਹਿੰਦੀ ਆ ਮੈਨੂੰ ਛੱਡ ਕੇ ਨਾ ਜਾਇਓ। ਉਹ ਕਹਿੰਦਾ ਵੀ ਨਹੀਂ ਜਾਂਦਾ। ਚਲੋ ਬਾਹਰ ਜਾ ਕੇ ਬਹਿ ਜਾਂਦਾ ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਫਿਰ ਉਹ ਆਪਣੀ ਮਾਂ ਨੂੰ ਫੋਨ ਕਰਕੇ ਸਾਰੀ ਗੱਲ ਦੱਸਦਾ ਤੇ ਉਹਦੀ ਮਾਂ ਕਹਿੰਦੀ ਵੀ ਪੁੱਤ ਤੂੰ ਮੈਨੂੰ ਉਦੋਂ ਦਾ ਨਹੀਂ ਦੱਸਿਆ, ਚਲ ਉਹ ਤਾਂ ਜਿਵੇਂ ਹੈਗੀ ਸੀ ਹੈਗੀ ਸੀ, ਫਿਰ ਵੀ ਆਪਣੇ ਘਰ ਦੀ ਨੂੰਹ ਸੀ। ਚਲੋ ਉਹ ਗੁਆਂਢੀਆਂ ਦੇ ਮੁੰਡੇ ਨੂੰ ਕਾਰ ਤੇ ਲੈ ਕੇ ਆਉਂਦੀ ਆ ਤੇ ਆਪਣੀ ਨੂੰਹ ਕੋਲ ਆਉਂਦੀ ਆ। ਫਿਰ ਜਿੰਨੇ ਦਿਨ ਰਮਨ ਹਸਪਤਾਲ ਦੇ ਵਿੱਚ ਰਹਿੰਦੀ ਆ, ਫਿਰ ਉਹਦੀ ਸੱਸ ਤੇ ਉਹਦੇ ਘਰ ਵਾਲਾ ਉਹਦੀ ਸਾਂਭ ਸੰਭਾਲ ਕਰਦੇ ਆ ਤੇ ਉਸ ਤੋਂ ਬਾਅਦ ਉਹਨੂੰ ਆਪਣੇ ਘਰ ਲੈ ਜਾਂਦੇ ਆ। ਤੇ ਉਹਦੇ ਉਹ ਭਰਾ ਭਰਜਾਈ ਜਿਨ੍ਹਾਂ ਖਾਤਰ ਉਹਨੇ ਆਪਣਾ ਘਰ ਪੱਟਿਆ ਸੀ, ਉਹਨਾਂ ਨੇ ਕਦੇ ਬਾਤ ਵੀ ਨਹੀਂ ਆ ਕੇ ਪੁੱਛੀ ਮੁੜ ਕੇ ਵੀ ਕਿੱਥੇ ਆ। ਤੇ ਜਦੋਂ ਉਹ ਘਰ ਆ ਜਾਂਦੀ ਆ ਠੀਕ ਹੋ ਕੇ, ਫਿਰ ਉਹ ਆਪਣੇ ਭਰਾ ਨੂੰ ਫੋਨ ਕਰਕੇ ਲਾਹਨਤਾਂ ਪਾਉਂਦੀ ਆ ਤੇ ਉਹਨੂੰ ਦੱਸਦੀ ਆ ਵੀ ਮੈਂ ਆਪਣੇ ਆਪ ਦੇ ਘਰ ਪਹੁੰਚ ਗਈ ਆ, ਅੱਜ ਤੋਂ ਬਾਅਦ ਤੁਸੀਂ ਇਹ ਸਮਝ ਲਿਓ ਵੀ ਤੁਸੀਂ ਮੇਰੇ ਵੱਲੋਂ ਮਰ ਗਏ ਤੇ ਮੈਂ ਤੁਹਾਡੇ ਵੱਲੋਂ ਮਰ ਗਈ। ਹਾਂਜੀ ਦੋਸਤੋ, ਬਹੁਤ ਸਾਰੀਆਂ ਕੁੜੀਆਂ ਹੁੰਦੀਆਂ ਜਿਹੜੀਆਂ ਆਪਣੇ ਪੇਕਿਆਂ ਦੇ ਕਹਿਣੇ 'ਚ ਚੱਲ ਕੇ ਆਪਣੇ ਸਹੁਰਿਆਂ ਨਾਲ ਆਪਣੇ ਰਿਸ਼ਤੇ ਖਰਾਬ ਕਰ ਲੈਂਦੀਆਂ। ਕਦੇ ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਸਹੁਰਿਆਂ ਦੇ ਘਰ ਦੀਆਂ ਜ਼ਿੰਮੇਵਾਰੀਆਂ, ਫਰਜ਼ ਆ ਜਿਹੜੇ ਉਹ ਨਿਭਾਉਣੇ ਚਾਹੀਦੇ ਆ। ਆਪਣੇ ਪਤੀ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।